ਸੀਆਈਏ 1 ਲੁਧਿਆਣਾ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ADCP investigation ਦੀ ਅਗਵਾਈ ਹੇਠ ਇੱਕ ਵੱਡਾ ਮਾਰਕਾ ਮਾਰਿਆ, ਜਿਸ ਵਿੱਚ ਰਣਜੀਤ ਸਿੰਘ ਪੁੱਤਰ ਸੰਤੋਖ ਸਿੰਘ ਵਾਸੀ ਸੀਤਾ, ਜ਼ਿਲ੍ਹਾ ਸੀਤਾਪੁਰ, ਯੂਪੀ ਦਾ ਰਹਿਣ ਵਾਲਾ, ਜਿਹੜਾ ਹੁਣ ਇਹ ਹੈਵਨ ਸਿਟੀ ਗਲੀ ਨੰਬਰ 1 ਵਿੱਚ ਰਹਿ ਰਿਹਾ। ਇਸ ਨੂੰ ਤੁਰੇ ਜਾਂਦੇ ਨੂੰ ਹੈਵਨ ਸਿਟੀ ਵਿੱਚੋਂ ਹੀ ਇਹਦੇ ਕੋਲੋਂ 5 ਕਿਲੋ ਭੁੱਕੀ ਬਰਾਮਦ ਹੋਈ ਤੇ ਇਸ 'ਤੇ ਕਾਰਵਾਈ ਕਰਦੇ ਹੋਏ ਇਸ 'ਤੇ ਮੁਕੱਦਮਾ ਨੰਬਰ 178 15 156185 PS Jamalpur Ludhiana ਵਿਖੇ ਦਰਜ ਕੀਤਾ ਗਿਆ ਤੇ ਪਰਚਾ ਦਰਜ ਕਰਕੇ ਇਨਵੈਸਟੀਗੇਸ਼ਨ ਦੌਰਾਨ ਇਸ ਦੇ ਇੰਕਸ਼ਾਫ ਤੇ 60 ਕਿਲੋ ਭੁੱਕੀ ਹੋਰ ਇਹਦੇ ਘਰੋਂ ਬਰਾਮਦ ਹੋਈ, ਜੋ ਕੁੱਲ ਟੋਟਲ 65 ਕਿਲੋ ਭੁੱਕੀ ਇਹਦੇ ਕੋਲੋਂ ਬਰਾਮਦ ਹੋਈ ਆ। ਤੇ ਇਹ 'ਤੇ ਮੁਕੱਦਮਾ ਨੰਬਰ 178 ਮਿਤੀ 24/9/25 ਨੂੰ ਦਰਜ ਕਰਕੇ ਇਹਨੂੰ ਪੇਸ਼ ਅਦਾਲਤ ਕੀਤਾ ਤੇ ਇਹ ਤੋਂ ਇੱਕ ਦਿਨ ਦਾ ਰਿਮਾਂਡ ਲਿਆ ਤੇ ਹੁਣ ਅੱਗੇ ਇਹਦੇ 'ਚ ਇੱਕ ਹੋਰ ਵੱਡੇ ਖੁਲਾਸੇ ਹੋਣ ਦੀ ਆਸ ਹੈ ਕਿ ਭੁੱਕੀ ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਵੇਚਦਾ ਸੀ ਤੇ ਹੋਰ ਇਹਦੇ ਮਤਲਬ ਲਿੰਕ 'ਚ ਕਿਹੜੇ ਕਿਹੜੇ ਬੰਦੇ ਸੀ। ਤੇ ਇਹਦੇ 'ਤੇ ਕਾਰਵਾਈ ਕਰਦੇ ਹੋਏ ਇੱਕ ਤਾਂ ਇਹ ਕਾਰਵਾਈ ਹੋਈ ਹੈ। ਦੂਜੀ ਜਿਹੜੀ ਹੈਗੀ ਆ ਵੈਪਨਾਂ ਦੀ ਰਿਕਵਰੀ ਹੋਈ ਹੈ। ਤੁਹਾਨੂੰ ਪਤਾ ਜਿੱਦਾਂ ਮੁਕੱਦਮਾ ਨੰਬਰ 131 21/9/25 ਨੂੰ ਥਾਣਾ ਦੁੱਗਰੀ ਵਿੱਚ ਦਰਜ ਹੋਇਆ ਸੀ ਕਿ ਪਿੰਡ ਲਹਿਰਾ ਵਿਖੇ ਆਪਣਾ ਸੁਖਵਿੰਦਰ ਸਿੰਘ ਛਿੰਦਾ ਦੇ ਘਰ ਦੇ ਬਾਹਰ, ਘਰ ਦੇ ਅੰਦਰ ਆ ਕੇ ਫਾਇਰਿੰਗ ਕੀਤੀ ਸੀ ਤਿੰਨ ਬੰਦਿਆਂ ਨੇ। ਇਹਦੇ ਵਿੱਚ ਇੱਕ ਕੁਲਦੀਪ ਸਿੰਘ ਮਾਣਕ ਸੀ, ਇੱਕ ਗਗਨਜੋਤ ਸੀ ਜਿਹੜਾ ਇਹ ਚੱਕਰ ਦਾ ਰਹਿਣ ਵਾਲਾ ਸੀ ਤੇ ਇੱਕ ਜਗਰਾਉਂ ਦਾ ਆਪਣੇ ਮਹਿਲ ਕਲਾਂ ਦਾ ਰਹਿਣ ਵਾਲਾ ਸੁਖਚੈਨ ਸਿੰਘ ਸੀ। ਇਹ ਤਿੰਨ ਬੰਦੇ ਸੀ। ਜਿਹੜਾ ਇਹ ਮਾਣਕ ਸੀ, ਇਹ ਲਹਿਰਾ ਪਿੰਡ ਦਾ ਹੀ ਰਹਿਣ ਵਾਲਾ ਸੀ ਤੇ ਇਹਨਾਂ ਦਾ ਆਪਸੀ ਰੰਜਿਸ਼ ਚੱਲਦੀ ਸੀ, ਜਿਹੜਾ ਇਹ ਪਹਿਲਾਂ ਵੀ ਨਸ਼ੇ ਦਾ ਕੰਮ ਕਰਦਾ ਸੀ, ਜਿਸ 'ਤੇ ਇਹਨੂੰ ਸੁਖਵਿੰਦਰ ਸਿੰਘ ਨੇ ਰੋਕਿਆ ਸੀ ਤੇ ਉਹਦੇ 'ਚ ਤੈਸ਼ 'ਚ ਆ ਕੇ ਇਹਨੇ ਇਹਦੇ ਘਰ 'ਤੇ ਕਾਰਵਾਈ ਕੀਤੀ ਹੈ ਤੇ ਫਾਇਰਿੰਗ ਕੀਤੀ ਹੈ ਇਹਨੂੰ ਮਾਰ ਦੇਣ ਦੀ ਨੀਅਤ ਦੇ ਨਾਲ।
ਸੋ ਇਹਨੂੰ ਵੀ ਸੀਆਈਏ ਦੀ ਟੀਮ ਵੱਲੋਂ ਜਿਹੜੀ ਵੱਡੀ ਰਿਕਵਰੀ ਕਰਦੇ ਹੋਏ ਤੇ ਵੱਡਾ ਮਾਰਕਾ ਮਾਰਦੇ ਹੋਏ ਇਹਨੂੰ ਮੋਗਾ ਅਦਾਲਤ ਵਿੱਚੋਂ ਟੈਕਨੀਕਲ ਐਵੀਡੈਂਸ ਦੇ ਨਾਲ, ਤਰੀਕੇ ਨਾਲ ਇਹਨੂੰ ਗ੍ਰਿਫਤਾਰ ਕੀਤਾ। ਇਹਨਾਂ ਦੇ ਤਿੰਨਾਂ ਦੇ ਕਬਜ਼ੇ ਵਿੱਚੋਂ ਤੇ ਇੱਕ 32 ਬੋਰ ਪਿਸਟਲ, 6 ਜਿੰਦਾ ਰੌਂਦ, ਦੋ 12 ਬੋਰ ਦੀਆਂ ਰਾਈਫਲਾਂ ਬਰਾਮਦ ਹੋਈਆਂ ਨੇ। ਤੇ ਇਹਨਾਂ ਦਾ ਇਹ ਸਮੇਤ ਕਾਰ ਸਿਆਜ PB 22 R 2233 ਜੋ ਇਹ ਇਹਨਾਂ ਦੇ ਕਬਜ਼ੇ ਤੋਂ ਰਿਕਵਰ ਹੋਈ ਹੈ। ਤੇ ਬਾਕੀ ਇਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਤੇ ਇਹਨਾਂ ਤੇ ਜੋ ਇਹਨਾਂ ਦਾ ਸਾਬਕਾ ਰਿਕਾਰਡ ਆ, ਸਾਬਕਾ ਰਿਕਾਰਡ ਵੀ ਹੈਗਾ ਵੀ ਮਾਣਕ ਤੇ, ਕੁਲਦੀਪ ਸਿੰਘ ਮਾਣਕ ਤੇ ਇਹਦੇ ਤੇ ਸੱਤ ਪਰਚੇ ਦਰਜ ਨੇ, ਸੁਖਚੈਨ ਸਿੰਘ ਤੇ ਤੇ ਗੁਰਜੋਤ ਸਿੰਘ ਤੇ ਦੋ ਦੋ ਪਰਚੇ ਦਰਜ ਨੇ। ਸੋ ਇਹਦੇ ਤੇ ਵੀ ਅੱਗੇ ਕਿੱਥੇ ਕਿੱਥੇ ਲੜਾਈ, ਹੋਰ ਕਿੱਥੇ ਕਿੱਥੇ ਇਹਨਾਂ ਨੇ ਕੀ ਕੀ ਕੀਤਾ, ਉਹਦੇ ਬਾਰੇ ਜਿਹੜਾ ਇਨਵੈਸਟੀਗੇਸ਼ਨ ਦੌਰਾਨ ਚੈੱਕ ਕੀਤਾ ਜਾਵੇਗਾ।
ਕਿੰਨੇ ਰੌਂਦ ਚਲਾਏ ਗਏ ਸੀ ਜਦੋਂ ਹਮਲਾ ਕੀਤਾ ਸੀਗਾ ਜਾਂ?
ਇਹਨਾਂ ਨੇ ਜੀ ਇੱਕ ਤਾਂ ਉਹਦੇ ਘਰ ਦੇ ਉੱਤੇ ਅਗੇ ਤਿੰਨ ਚਾਰ ਫਾਇਰ ਕੀਤੇ ਸੀ ਤੇ ਸਿੱਧੀਆਂ ਗੋਲੀਆਂ ਮਾਰੀਆਂ ਸੀ, ਤੇ ਉਹ ਇੱਕ ਉਹਦੀ ਪਰਾਲੀ ਦਾ ਢੇਰ ਸੀ, ਉੱਥੇ ਅੱਗ ਲਾਈ ਸੀ, ਇੱਕ ਉਹਦੀ ਗੱਡੀ ਸੀ, ਉਹ ਫੂਕੀ ਸੀ ਉਹਨਾਂ ਨੇ ਘਰ ਦੇ।
ਤੇ ਵਜ੍ਹਾ ਰੰਜਿਸ਼ ਕੀ ਸੀ?
ਵਜ੍ਹਾ ਰੰਜਿਸ਼ ਇਹ ਨਸ਼ੇ ਦਾ ਕੰਮ ਕਰਦਾ ਸੀ ਇਹ ਜਿਹੜਾ ਮਾਨਕ ਸੀ, ਤੇ ਇਹਨੂੰ ਇਹ ਪਿੰਡ ਦੇ ਵਿੱਚ ਰੋਕਿਆ ਵੀ ਯਾਰ ਇਹ ਕੰਮ ਨਾ ਕਰ, ਉਸ ਨੂੰ ਲੈ ਕੇ ਇਹਨਾਂ ਦਾ ਆਪਸ ਵਿੱਚ ਤਕਰਾਰਬਾਜ਼ੀ ਹੋਈ ਤੇ ਇਹਨਾਂ ਨੇ ਇਹ ਕਾਰਵਾਈ ਕਰ ਦਿੱਤੀ।
ਪਹਿਲਾਂ ਵੀ ਇਹਨਾਂ ਦੀ ਕੋਈ ਆਪਸ ਦੇ ਵਿੱਚ ਡਿਸਪਿਊਟ ਰਿਹਾ?
ਪਹਿਲਾਂ ਵੀ ਇਹਨਾਂ ਦਾ ਥੋੜ੍ਹਾ ਬਹੁਤਾ ਹੋਇਆ ਆਪਸ ਵਿੱਚ ਹੀ, ਤੇ ਇਸੇ ਚੀਜ਼ ਨੂੰ ਹੋਇਆ।
ਸਰ, ਇਹ ਤਿੰਨੇ ਤਿੰਨੇ ਜਣੇ ਕਨੈਕਟਡ ਕਿੱਦਾਂ ਨੇ ਜੀ ਆਪਸ ਵਿੱਚ?
ਇਹ ਆਪਸ ਵਿੱਚ ਹੀ ਜਦੋਂ ਹੁਣ ਜਿਹੜੇ ਮਾੜੇ ਬੰਦੇ ਕਿੱਦਾਂ, ਤਿੰਨਾਂ ਦੇ ਪਰਚੇ ਦਰਜ ਨੇ, ਤੁਹਾਨੂੰ ਪਤਾ ਹੀ ਹੈ, ਇਹੋ ਜਿਹੀ ਬਿਰਤੀ ਵਾਲੇ ਫਿਰ ਹੋਰ ਵੀ ਹਮ ਖਿਆਲ ਬੰਦੇ ਨਾਲ ਹੀ ਟੱਚ ਹੁੰਦੇ ਨੇ।
ਇਹ ਸਰ, ਜਿਹੜਾ ਵੈਪਨਸ ਰਿਕਵਰ ਹੋਏ ਨੇ, ਇਹ ਸਾਰੇ ਲਾਇਸੈਂਸ ਨੇ ਜਾਂ ਇਲੀਗਲ?
ਨਹੀਂ, ਇਲੀਗਲ ਨੇ ਸਰ।
ਇਹ ਪ੍ਰੋਕਿਉਰ ਕਿੱਥੋਂ ਕੀਤੇ ਨੇ ਇਹਨਾਂ ਨੇ?
ਇਹ ਇਨਵੈਸਟੀਗੇਸ਼ਨ ਦਾ ਪਾਰਟ ਆ, ਚੈੱਕ ਕਰਦੇ ਆ ਕਿੱਥੋਂ ਕਿੱਥੋਂ ਆਏ।
ਇਹ ਸਰ ਤਿੰਨੇ ਜਣੇ ਕਿਸੇ ਕੇਸ ਵਾਲੇ ਵੀ ਹੈਗੇ ਆਪਸ ਵਿੱਚ?
ਹਾਂ, ਕੇਸ ਵਾਲ ਹੈਗੇ ਨੇ, ਉੱਥੇ ਮੋਗਾ ਅਦਾਲਤ 'ਚ ਆਏ ਸੀ।
ਮੋਹਾਲੀ ਰਿਕਵਰ ਹੋਈ ਸੀ ਸਰ ਵੈਪਨ।
ਪੋਲੀਟੀਕਲ ਬੰਦਾ ਸੀ ਜਿਹਦੇ ਘਰ ਫਾਇਰ ਕੀਤੇ ਤੇ ਗੱਡੀ ਸਾੜੀ?
ਨਹੀਂ, ਜਿਹੜਾ ਵੈਪਨ ਇਹ ਤਾਂ ਤੁਸੀਂ ਉਹ ਹੈ, ਉਹ ਐਕਚੁਅਲੀ ਕੀ ਆ, ਉਹ ਨਸ਼ੇ ਤੋਂ ਰੋਕਦੇ ਸੀ, ਪਿੰਡ ਦੀ ਪੰਚਾਇਤ ਦਾ ਮੈਂਬਰ ਹੈ, ਵਧੀਆ ਬੰਦਾ ਹੈ, ਤੇ ਉਸ ਚੀਜ਼ ਨੂੰ ਲੈ ਕੇ ਇਹਨਾਂ ਤਕਰਾਰਬਾਜ਼ੀ ਕੀਤੀ, ਉਹਦੇ ਬਾਰੇ ਮੈਨੂੰ ਨਹੀਂ ਪਤਾ ਲੱਗਿਆ।
ਕਿਹੜੇ ਵੈਪਨ ਨਾਲ ਫਾਇਰ ਕੀਤੇ ਸੀ ਕੋਈ ਇਹ?
ਇਹ 32 12 ਬੋਰ ਸੀਗਾ ਇੱਕ, ਇੱਕ 32 ਬੋਰ ਵੀ ਸੀ।
12 ਬੋਰ
ਇਹ ਸਰ ਰਾਈਫਲਾਂ ਜਿਹੜੀਆਂ ਨੇ ਇਹ ਲਾਇਸੈਂਸ
ਨਹੀਂ ਨਹੀਂ, ਲਾਇਸੈਂਸੀ ਨਹੀਂ ਹੈ, ਇਲੀਗਲ।
ਠੀਕ ਹੈ।
ਠੀਕ ਹੈ ਜੀ, that's all.
ਇੱਕ ਸਰ, ਇੱਕ ਰਾਤ ਗੋਲੀ ਚੱਲੀ ਹੈ ਸਰ 5 ਨੰਬਰ ਏਰੀਏ 'ਚ, ਉਹਦਾ?
ਉਹ ਨੈਕਸਟ ਕਰਾਂਗੇ ਆਪਾਂ।